Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰਦੀਪ ਢਿੱਲੋਂ ਇਸ ਵਕਤ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਕਵਰੇਜ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਪੱਤੋ ਹੀਰਾ ਸਿੰਘ ਦੇ ਵਿੱਚ ਮੌਜੂਦ ਹੈ, ਜਿੱਥੋਂ ਬਾਰੇ ਮਸ਼ਹੂਰ ਹੈ ਕਿ ਪੱਤੋ ਦੇ ਸ਼ੌਕੀਨ ਗੱਭਰੂ। ਸੋ ਪੱਤੋ ਹੀਰਾ ਸਿੰਘ ਜ਼ੋਨ ਦੇ ਵਿੱਚ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਪਿਛਲੇ ਦਿਨੀ ਅਸੀਂ ਇੱਕ ਇੰਟਰਵਿਊ ਨਸ਼ਰ ਕੀਤੀ ਸੀ। ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਉਮੀਦਵਾਰ ਪੱਤੋ ਹੀਰਾ ਸਿੰਘ ਜ਼ੋਨ ਤੋਂ ਅ, ਕੁਲਵੰਤ ਸਿੰਘ ਜੀ, ਡਾਕਟਰ ਕੁਲਵੰਤ ਸਿੰਘ ਗਰੇਵਾਲ ਮੌਜੂਦ ਨੇ। ਇਸ ਵਕਤ ਡੋਰ ਟੂ ਡੋਰ ਕੈਂਪੇਨ ਹੈ ਜਿਹੜੀ ਚੱਲ ਰਹੀ ਹੈ। ਕੁਲਵੰਤ ਸਿੰਘ ਜੀ, ਅ, ਕਿਵੇਂ ਲੱਗ ਰਿਹਾ ਲੋਕਾਂ ਦਾ ਰਿਸਪੌਂਸ? ਕਿਉਂਕਿ ਜਦੋਂ ਆਪਾਂ ਪਹਿਲਾਂ ਗੱਲ ਕੀਤੀ ਸੀ, ਤੁਸੀਂ ਕਿਹਾ ਕਿ ਅਸੀਂ ਵਿਕਾਸ ਦੇ ਨਾਮ ਤੇ ਲੋਕਾਂ ਤੱਕ ਪਹੁੰਚ ਕਰਾਂਗੇ। ਲੋਕ ਅ, ਕਿਵੇਂ ਲੈ ਰਹੇ ਹੈ ਤੁਹਾਡੀ ਅ, ਜਦੋਂ ਅਪੀਲ ਹੈ ਜਿਹੜੀ, ਉਸ ਨੂੰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ Real Fact News ਵੱਲੋਂ ਸਾਡੀ ਕਵਰੇਜ ਕਰਨ ਤੇ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਕਿਹਾ, ਜਿਹੜੇ ਪਿੰਡ ਦੇ ਵਿੱਚ ਕੰਮ ਕੀਤੇ ਆ, ਠੀਕ ਆ, ਉਹਦੇ ਆਧਾਰ ਤੇ ਆਪਾਂ ਵੋਟ ਮੰਗ ਰਹੇ ਆ।
ਹੂੰ ਹੂੰ ਹੂੰ।
ਹੁਣ ਅਸੀਂ ਬੌਰੀਆ ਸਿੱਖ ਬਸਤੀ ਆ, ਅਹ ਵਾਰਡ ਨੰਬਰ ਚਾਰ, ਉਹਦੇ ਵਿੱਚ ਖੜੇ ਆ।
ਹੂੰ।
ਇੱਥੇ ਵੀ ਅਸੀਂ ਇੱਕ ਅਹ, ਧਰਮਸ਼ਾਲਾ ਜਿੱਥੇ ਪਾਣੀ ਦਾ ਬਹੁਤ ਯਾਨੀ ਕਿ ਮਾੜਾ ਹਾਲ ਸੀ, ਸਾਰਾ ਪਿੰਡ ਇੱਥੇ ਆਉਂਦਾ, ਸਾਡੇ ਮੇਲਾ ਲੱਗਦਾ, ਬਾਬੇ ਗੁੱਗੇ ਦੀ ਜਗ੍ਹਾ ਹੈਗੀ, ਤੇ ਸਾਰਾ ਪਿੰਡ ਜੱਟ ਜ਼ਿਮੀਂਦਾਰ ਸਾਲ ਬਾਅਦ ਇੱਥੇ ਆਉਂਦੇ ਆ ਤੇ ਇੱਥੇ ਪਾਣੀ ਬਹੁਤ ਦਿੱਕਤ ਸੀ, ਪਾਸੇ ਆਸਿਓਂ ਪਾਈਪਾਂ ਲਾਉਣੀਆਂ ਪੈਂਦੀਆਂ ਸੀ ਤੇ ਕਈ ਲੋਕ ਤਾਂ ਪਾਈਪਾਂ ਲਾਹ ਵੀ ਦਿੰਦੇ ਸੀਗੇ।
ਹੂੰ ਹੂੰ ਹੂੰ
ਇਹਨਾਂ ਨੇ ਵਿਚਾਰਿਆਂ ਰੱਖੀ ਮੰਗ ਮੇਰੇ ਕੋਲੇ, ਇੱਥੇ ਬੋਰ ਕਰਾ ਕੇ ਟੈਂਕੀ ਬਣਾ ਕੇ, ਠੀਕ ਆ, ਤੇ ਸਾਰਾ ਇਹਨਾਂ ਦਾ ਜਿਹੜਾ ਕੰਮ ਕੰਪਲੀਟ ਕੀਤਾ ਤੇ ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਹਾਂ।
ਹੂੰ।
ਹੁਣ ਵੀ ਅਸੀਂ ਜਾਵਾਂਗੇ ਘਰ ਘਰ ਤੇ ਉਹ ਬਹੁਤ ਵਧੀਆ ਸਿੱਖ ਭਾਈਚਾਰੇ ਸਾਡੇ ਨਾਲ ਖੜੇ ਹੈਗੇ ਤੇ ਇਹ ਸਾਡੇ ਨਾਲ ਤੁਰੇ ਹੈਗੇ ਤੇ ਵਿਕਾਸ ਦੇ ਨਾਂ ਤੇ ਅਸੀਂ ਵੋਟਾਂ ਮੰਗ ਰਹੇ ਹਾਂ।
ਹੂੰ। ਵਿਕਾਸ ਦੀ ਜੇ ਗੱਲ ਕੀਤੀ ਜਾਵੇ, ਅਹ, ਜਿਹੜਾ ਤੁਸੀਂ ਪ੍ਰਾਪਤੀਆਂ ਸਰਕਾਰ ਦੀਆਂ, ਉਹਦੇ ਵਿੱਚ ਕਿਸਾਨਾਂ ਨੂੰ ਜਿਹੜੀ ਅਹ, ਬਿਜਲੀ ਸਪਲਾਈ ਦੀ ਗੱਲ ਕੀਤੀ ਗਈ ਹੈ। ਪਿਛਲੇ ਦਿਨੀ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨਾਲ ਗੱਲਬਾਤ ਕਰ ਰਿਹਾ ਸੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਬਿਜਲੀ ਸਪਲਾਈ ਹੈ ਕਿ ਫ੍ਰੀ ਬਿਜਲੀ ਜਿਹੜੀ ਖੇਤਾਂ ਨੂੰ, ਮੋਟਰਾਂ ਨੂੰ, ਉਹ ਅਕਾਲੀ ਦਲ ਦੀ ਦੇਣ ਹੈ।
ਨਹੀਂ ਜੀ, ਦੇਖੋ ਇਹ ਵਾਧੂ ਗੱਲਾਂ ਗੀਆਂ। ਦੂਜਾ ਚਲੋ ਮੰਨ ਲੈਂਦੇ ਆ ਫ੍ਰੀ ਬਿਜਲੀ ਉਹਨਾਂ ਦੀ ਦੇਣਾ, ਚਲੋ ਮੰਨ ਲਿਆ, ਤੁਹਾਡੇ ਹਿਸਾਬ ਨਾਲ ਮੰਨ ਲਿਆ, ਉਹਨਾਂ ਦੇ ਹਿਸਾਬ ਨਾਲ ਮੰਨ ਲਿਆ।
ਜੀ।
ਤੇ ਰਾਤ ਨੂੰ ਜੱਟ ਦੋ ਦੋ ਵਜੇ, ਇੱਕ ਇੱਕ ਵਜੇ ਉੱਠ ਕੇ ਪਾਣੀ ਲਾਉਣ ਜਾਂਦਾ ਸੀ, ਇਹ ਨਹੀਂ ਦਿਖਦਾ ਉਹਨਾਂ ਨੂੰ ਵੀ ਕੋਈ ਮੁਲਾਜ਼ਮ ਆ ਅੱਠ ਤੋਂ ਪੰਜ ਡਿਊਟੀ ਕਰਦਾ, ਸਾਡਾ ਜੱਟ ਜ਼ਿਮੀਂਦਾਰ ਕਾਹਤੋਂ ਰਾਤ ਨੂੰ ਜਾਂਦਾ?
ਹੂੰ
ਠੀਕ ਆ, ਇਹ ਦੱਸੋ ਕੋਈ ਜੱਟ ਜ਼ਿਮੀਂਦਾਰ ਮੇਰੇ ਪਿੰਡ ਦੇ ਕਿਤੋਂ ਵੀ ਕਹਦੇ ਵੀ ਕਿਤੇ ਸਾਨੂੰ ਰਾਤ ਨੂੰ ਜਾ ਕੇ ਮੋਟਰ ਛੱਡ ਕੇ ਆਉਣੀ ਪਈ ਹੈਗੀ।
ਹੂੰ।
ਠੀਕ ਆ, ਤੇ ਲਾਈਟਾਂ ਹੁਣ ਵੀ ਅੱਠ ਅੱਠ ਦਸ ਦਸ ਘੰਟੇ ਖੇਤਾਂ ਦੇ ਵਿੱਚ ਜੱਟ ਜ਼ਿਮੀਂਦਾਰ ਖੜੇ ਆ, ਸਾਰੇ ਭਾਈਚਾਰੇ ਮੇਰੇ ਨਾਲ ਚੱਲ ਰਹੇ, ਇਹਨਾਂ ਦੀ ਗਵਾਹੀ ਆਹ ਦੇਖੋ, ਗਵਾਹੀ ਭਰ ਰਹੇ ਆ ਇਸ ਗੱਲ ਦੀ। ਠੀਕ ਆ, ਉਹ ਜਿਹੜੇ ਵਿਰੋਧੀ ਹੁੰਦਾ ਜੀ ਉਹਨਾਂ ਤਾਂ ਦੇ ਕਸਨੇ ਹੁੰਦੇ ਆ ਕਿ ਕੋਈ ਨਹੀਂ ਕਿਸੇ ਨੂੰ ਜਰਦਾ ਹੁੰਦਾ ਹੈਗਾ ਵਿਰੋਧੀ ਪਾਰਟੀ ਵਾਲਾ। ਠੀਕ ਆ, ਸਰਕਾਰ ਵਧੀਆ ਕੰਮ ਕਰ ਰਹੀ ਆ ਤੇ ਉਹਨਾਂ ਨੇ ਤਾਂ ਇਹ ਗੱਲਾਂ ਕਰਨੀਆਂ ਜੀ।
ਵਿਰੋਧ ਦਾ ਤੁਹਾਡੀ ਕੰਪੇਨ ਤੇ ਕੋਈ ਅਸਰ?
ਮੈਨੂੰ ਕਾਹਦਾ ਅਸਰ, ਸਾਡੇ ਕੰਮ ਕੀਤੇ ਵੇ ਆ।
ਹੂੰ।
ਠੀਕ ਆ, ਪਿੰਡ ਦੇ ਵਿੱਚੋਂ ਮੈਂ ਇਕੱਲਾ ਕੈਂਡੀਡੇਟ ਆ, ਤੇ ਪਿੰਡ ਮੇਰੇ ਨਾਲ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਚੱਲਿਆ ਹੋਇਆ ਹੈਗਾ ਵੀ ਜੇ ਅਸੀਂ ਪਿੰਡ ਦੇ ਕੈਂਡੀਡੇਟ ਨੂੰ ਬਣਾਵਾਂਗੇ, ਮੌਕੇ ਦੀ ਸਰਕਾਰ ਦੇ ਬੰਦੇ ਨੂੰ ਬਣਾਵਾਂਗੇ, ਤਾਂ ਸਾਡੇ ਜਿਹੜੇ ਪਹਿਲਾਂ ਵਿਕਾਸ ਕਾਰਜ ਹੋਏ ਤੇ ਅੱਗੇ ਵੀ ਗਾਂਹ ਵਿਕਾਸ ਕਾਰਜ ਹੋਰ ਤੇਜ਼ ਹੋਣਗੇ।
ਹੂੰ। ਪਿੰਡ ਚੋਂ ਸਮਰਥਨ, ਮਤਲਬ ਤੁਹਾਡੇ ਕਹਿਣ ਦਾ ਭਾਵ ਪਾਰਟੀ ਵਾਈਜ਼ ਤੋਂ ਉੱਪਰ ਹੋ ਕੇ ਮਿਲ ਰਿਹਾ?
ਬਿਲਕੁਲ ਜੀ, ਆਹ ਮੈਂ ਵਾਰਡ ਨੰਬਰ ਦੋ ਤੋਂ ਮੈਂਬਰ ਸਾਹਿਬ ਖੜੇ ਆ ਮੇਰੇ ਨਾਲ।
ਹੂੰ।
ਠੀਕ ਆ, ਇੱਥੋਂ ਵਾਰਡ ਨੰਬਰ ਚਾਰ ਤੋਂ ਹਰਨੇਕ ਸਿੰਘ ਜੀ ਨਾਲ ਆ ਮੇਰੇ।
ਹੂੰ।
ਠੀਕ ਆ, ਹੋਰ ਵੀ ਪੰਚਾਇਤ ਦੇ ਬੰਦੇ ਬਹੁਤ ਨਾਲ ਆ ਜਿਹੜੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਮੈਨੂੰ ਮੇਰੇ ਨਾਲ ਤੁਰੇ ਹੋਏ ਹੈਗੇ।
ਜੀ, ਜਿੱਤ ਲਈ ਪੂਰੇ ਅਹ, ਆਸਵੰਦ ਹੈ, ਹੌਸਲੇ ਬੁਲੰਦ ਹੈ?
ਔਰ ਪੂਰੇ ਹੌਸਲੇ ਬੰਦਾ ਜੀ, ਸਤਾਰਾਂ ਨੂੰ ਮਿਲਾਂਗੇ ਸ਼ਾਮ ਨੂੰ ਤੁਹਾਨੂੰ ਇੱਥੇ ਹੀ।
ਇੱਕ ਵਾਰ ਫੇਰ ਇੰਟਰਵਿਊ ਜਿਹੜੀ ਸਤਾਰਾਂ ਨੂੰ ਕਰਾਂਗੇ। ਵੈਸੇ ਤਾਂ ਸਾਰੇ ਉਮੀਦਵਾਰ ਜਿਹਦੇ ਨਾਲ ਵੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਸਾਡੀਆਂ ਸ਼ੁਭਕਾਮਨਾਵਾਂ ਸਾਰਿਆਂ ਲਈ ਹੈ, ਸਾਰੇ ਮਿਹਨਤ ਕਰ ਰਹੇ ਆ, ਵੋਟਰ ਨੇ ਫੈਸਲਾ ਕਰਨਾ ਹੈ।
ਕਰਾਂਗੇ। ਬਿਲਕੁਲ। ਹਾਂਜੀ।
ਤੇ ਸੋ ਤੁਸੀਂ ਇਹ ਇੱਕ ਅ, ਉਮੀਦ ਕਰ ਸਕਦੇ ਆ ਕਿ ਸਤਾਰਾਂ ਤਰੀਕ ਨੂੰ ਆਪਾਂ ਫੇਰ ਕੈਮਰੇ ਦੇ ਸਾਹਮਣੇ ਮਿਲਾਂਗੇ?
ਬਿਲਕੁਲ ਜੀ, ਭੰਗੜੇ ਪਾਉਂਦੇ ਮਿਲਾਂਗੇ, ਢੋਲ ਵਜਾਉਂਦੇ ਮਿਲਾਂਗੇ ਤੁਹਾਨੂੰ।
ਵਾਹ ਜੀ। ਚਲੋ, ਅ, ਅਸੀਂ ਵੀ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੁਹਾਡੀ ਇਹ ਕਾਮਨਾ ਜਿਹੜੀ ਜ਼ਰੂਰ ਪੂਰੀ ਹੋਵੇ ਔਰ ਤੁਹਾਡੇ ਸਮਰਥਕ ਹੈ ਜਿਹੜਾ ਇਸ ਵਕਤ ਨਾਲ, ਮਾਫ ਕਰਨਾ, ਤੁਹਾਡੇ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਅਸੀਂ ਥੋੜਾ ਜਿਹਾ ਵਿਘਨ ਪਾਇਆ ਹੈ।
ਨਹੀਂ ਨਹੀਂ।
ਸੋ ਤੁਹਾਡੀ ਗੱਲਬਾਤ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਵੀ ਜ਼ਰੂਰੀ ਸੀ। ਸੋ ਦਰਸ਼ਕੋ, ਇਹ ਨੇ ਅ, ਪੱਤੋ ਹੀਰਾ ਸਿੰਘ ਬਲਾਕ ਸੰਮਤੀ ਜ਼ੋਨ ਤੋਂ ਅ, ਡਾਕਟਰ ਕੁਲਵੰਤ ਸਿੰਘ ਗਰੇਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਔਰ ਇਹਨਾਂ ਦੇ ਹੱਥ ਦੇ ਵਿੱਚ ਪੈਂਫਲੇਟ ਹੈ ਜਿਹੜਾ ਸਰਕਾਰ ਵੱਲੋਂ ਜਿਹੜਾ ਆਪਣੇ ਟੈਨਿਓਰ ਦੌਰਾਨ ਕੀਤੀਆਂ ਗਈਆਂ ਪ੍ਰਾਪਤੀਆਂ, ਜਿਹੜੇ ਕੰਮ ਕਰਵਾਏ ਗਏ ਆ, ਵਿਕਾਸ ਦੇ ਭਾਵੇਂ ਕੰਮ ਹੋਣ, ਭਾਵੇਂ ਉਹ ਬਵੰਜਾ ਹਜ਼ਾਰ ਨੌਕਰੀਆਂ ਦੀ ਗੱਲ ਹੈ, ਬਿਜਲੀ ਦੀ ਗੱਲ ਹੈ। ਸੋ ਇਹਨਾਂ ਅ, ਕੰਮਾਂ ਦੇ ਆਧਾਰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੋਟ ਮੰਗ ਰਹੇ ਆ। ਸੋ ਦੇਖਣਾ ਹੋਵੇਗਾ ਕਿ ਸਤਾਰਾਂ ਤਰੀਕ ਨੂੰ ਨਤੀਜੇ ਕਿਸ ਦੇ ਪੱਖ ਦੇ ਵਿੱਚ ਆਉਂਦੇ ਆ। ਤਦ ਤੱਕ ਲਈ ਜੁੜੇ ਰਹਿਣਾ Real Fact News ਦੇ ਨਾਲ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।